ਤੁਹਾਡੇ ਮਾਨਸਾ ਇੱਥੇ ਚਾਰ ਸੈਂਟਰ ਨੇ ਆਈਵੀਐਫ ਸੈਂਟਰ, ਬਠਿੰਡੇ ਸੱਤ ਸੈਂਟਰ ਨੇ ਜਿੱਥੇ ਆਪਾਂ ਟੀਕੇ ਨਾਲ ਬੱਚਾ ਪੈਦਾ ਹੋਣ ਲੈਣ ਲੱਗ। ਦੱਸੋ, ਪੰਜਾਬ ਵਰਗੀ ਧਰਤੀ, ਇੰਨੀ ਜ਼ਰਖੇਜ਼ ਤੇ ਉਪਜਾਊ ਧਰਤੀ, ਕਿਹਨੇ ਸੋਚਿਆ ਸੀ ਕਿ ਇਸ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲਵਾਂਗੇ? ਪੰਜਾਹ ਪਰਸੈਂਟ ਜਿਹੜੀ ਸ਼ੁਕਰਾਣੂਆਂ ਦੀ ਗਿਣਤੀ ਹੈ, ਕਮੀ ਆ ਗਈ ਹੈ, ਘਟ ਗਏ ਨੇ ਪੰਜਾਬੀਆਂ 'ਚ ਬੱਚਾ ਪੈਦਾ ਕਰਨ ਵਾਲੀ ਜਿਹੜੀ ਸਮਰੱਥਾ। ਇਹ ਇਹ ਕਿੰਨਾ ਕਾਰਨਾਂ ਕਰਕੇ ਆ? ਆਹ ਸਾਰੇ ਜਿਹੜੀ ਆਪਾਂ ਨਸ਼ਾ ਪੱਤਾ ਸਾਡੀ ਨੌਜਵਾਨੀ ਖਾ ਰਹੀ ਹੈ, ਜਾਂ ਆਪਾਂ ਜ਼ਹਿਰਾਂ ਖਾਣ ਲੱਗ ਗਏ। ਤੁਸੀਂ ਅਚਾਰ ਪਾਉਂਦੇ ਮੱਕੀ ਦਾ? ਅਚਾਰ ਦੇ ਉੱਤੇ ਲਗਾਤਾਰ ਮੈਂ ਪਿਛਲੇ ਤਿੰਨ ਚਾਰ ਸਾਲ ਤੋਂ ਬੋਲ ਰਿਹਾ, ਵੀਡੀਓ ਬਣਾ ਕੇ ਪਾ ਰਿਹਾ ਵੀ ਅਚਾਰ ਬਹੁਤ ਮਾੜਾ ਹੈ, ਮੱਕੀ ਦਾ ਅਚਾਰ ਨਾ ਪਾਓ, ਇਹਦੇ ਦੁੱਧ ਤੇ ਉੱਲੀ ਆਉਣ ਲੱਗ ਗਈ, ਪਸ਼ੂ ਨਵੇਂ ਦੁੱਧ ਹੋਣੋਂ ਹਟ ਗਏ, ਪਸ਼ੂ ਬਿਮਾਰ ਹੋ ਕੇ ਮਰਨ ਲੱਗ ਗਏ, ਉੱਲੀ ਸਾਡੇ ਅੰਦਰ ਜਾਂਦੀ ਆ, ਉਹ ਸਾਨੂੰ ਰੋਗ ਲਾਉਂਦੀ ਆ। ਸਾਲ ਸਾਲ ਦੇ ਜਵਾਕ ਡੀਐਮਸੀ ਬੱਚਾ ਵਾਰਡ ਭਰਿਆ ਪਿਆ ਸ਼ੂਗਰ, ਕਾਲਾ ਪੀਲੀਆ, ਟੀਬੀ, ਕੈਂਸਰ ਦੇ ਨਾਲ। ਪਾਣੀਆਂ ਦਾ ਬੜਾ ਅਹਿਮ ਤੇ ਗੰਭੀਰ ਮੁੱਦਾ ਪੰਜਾਬ ਦੇ ਅੰਦਰ। ਲਗਾਤਾਰ ਸੰਤਾਲੀ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ। ਥੋੜੇ ਪਾਣੀ ਲਾਉਣੇ ਨੇ ਜੀ, ਕਿੰਨਾ ਕੁ ਲੱਗ
ਪਾਣੀ ਬਹੁਤ ਹੈ ਜੀ ਸਾਡੇ।
ਸਾਡੇ ਤਾਂ ਪਾਣੀ ਮਾੜਾ ਜੀ ਧਰਤੀ
ਥੱਲੇ ਪਾਣੀ ਮਾੜਾ, ਤੁਸੀਂ ਤਾਂ ਲਾਉਂਦੇ ਹੋ।
ਪੂਰੀ।
ਸਾਡੇ ਵਾਲੇ ਪਾਸੇ ਪਾਣੀ ਚੰਗਾ ਲੋਕ ਨਹੀਂ ਲਾਉਂਦੇ। ਖਾਲ ਖੂਲ ਵਾਹ ਕੇ ਲੋਕਾਂ ਨੇ ਵਿੱਚ ਲਾ ਲਏ, ਪੰਦਰਾਂ ਹਜ਼ਾਰ ਖਾਲ ਪੰਜਾਬ ਦੇ ਅੰਦਰ ਲੋਕਾਂ ਨੇ ਵਾਹ ਕੇ ਵਿੱਚ ਲਾਇਆ। ਨਹਿਰੀ ਪਾਣੀ ਆਪਾਂ ਤਾਂ ਵੀ ਛੱਡਤਾ ਕਿ ਸਾਡੇ ਕੋਲੇ ਮੋਟਰਾਂ ਦੇ ਬਿੱਲ ਮਾਫ ਹੋ ਗਏ। ਸਾਡੇ ਕੋਲੇ ਮੈਂ ਬਾਰਾਂ ਚ ਗੱਲ ਕਹੀ ਸੀ, ਵੀਹ ਸੌ ਬਾਰਾਂ ਚ, ਯੂਟਿਊਬ ਤੇ ਮੇਰੀ ਵੀਡੀਓ ਕੱਢ ਕੇ ਸੁਣਿਓ ਕਿ ਪੰਜਾਬ ਦੇ ਲੋਕੋ ਸੰਭਲ ਕੇ, ਤੁਹਾਡਾ ਪਾਣੀ ਮੁੱਕ ਜਾਣਾ। ਨਹੀਂ ਸੁਣੀ ਲੋਕਾਂ ਨੇ।